ਜਾਇਜ਼ਾ ਲਿੱਤਾ ਜਾ ਰਿਹਾ ਹੈ ਕਿ ਕਿੰਨੇ ਲੋਕ ਜ਼ਖਮੀ ਹਨ।
ਭਾਰੀ ਜਿਹੜੇ
ਜਾਇਜ਼ਾ ਲਿੱਤਾ ਜਾ ਰਿਹਾ ਹੈ ਕਿ ਕਿੰਨੇ ਲੋਕ ਜ਼ਖਮੀ ਹਨ ਤੇ ਕਿੰਨੇ ਕਿੰਨੇ ਫੱਟੜ ਹੋ ਗਏ ਹਨ, ਕਿੰਨਾਂ ਦੀ ਕੈਜੁਅਲਟੀ ਹੋ ਗਈ ਹੈ।
ਯਾਰ, ਪਿੱਛੇ ਨੂੰ।
ਔਰ ਇਹ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਫਾਇਰ ਬ੍ਰਿਗੇਡ ਜਿਹੜੀ ਹੈ ਇੱਥੇ ਪਹੁੰਚ ਰਹੀ ਹੈ।
ਕਿਸ ਤਰ੍ਹਾਂ ਜਾਇਜ਼ਾ ਲਿੱਤਾ ਜਾ ਰਿਹਾ ਹੈ ਪੁਲਿਸ ਦੀ ਇੱਕ ਟੀਮ ਬਣ ਕੇ, ਇੱਕ ਟੀਮ ਬਣ ਕੇ ਕਿਸ ਤਰ੍ਹਾਂ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾ ਰਿਹਾ ਹੈ ਇਸ ਸਥਿਤੀ ਨੂੰ ਸੰਭਾਲਣ ਵਾਸਤੇ।
ਦੇਖ ਸਕਦੇ ਹੋ ਤੁਸੀਂ।
ਔਰ ਜਾਇਜ਼ਾ ਲੈਣ ਤੋਂ ਬਾਅਦ ਪੁਲਿਸ ਦੀਆਂ ਟੀਮਾਂ ਕਿਸ ਤਰ੍ਹਾਂ ਹਰਕਤ ਦੇ ਵਿੱਚ ਆ ਜਾਂਦੀਆਂ ਨੇ, ਫਾਇਰ ਬ੍ਰਿਗੇਡ ਦੀਆਂ ਟੀਮਾਂ ਕਿਸ ਤਰ੍ਹਾਂ ਹਰਕਤ ਦੇ ਵਿੱਚ ਆ ਜਾਂਦੀਆਂ, ਉਹ ਸਾਰਾ ਇੱਕ ਦ੍ਰਿਸ਼ ਜੋ ਕਿ ਨਾਟਕ ਰੂਪਾਂਤਰਨ ਕਰਕੇ ਦਿਖਾਇਆ ਜਾ ਰਿਹਾ ਹੈ। ਔਰ ਇੰਨੀ ਮਿਹਨਤ ਕੀਤੀ ਜਾ ਰਹੀ ਹੈ ਔਰ ਸਾਨੂੰ ਇਸ ਪ੍ਰਤੀ ਜਾਗਰੂਕ ਹੋਣਾ ਚਾਹੀਦਾ ਹੈ, ਅਵੇਅਰ ਰਹਿਣਾ ਚਾਹੀਦਾ ਹੈ।
ਅੱਗ ਲੱਗਦੀ ਹੈ ਤੇ
ਅਗਰ ਕੋਈ ਇਹੋ ਜਿਹੀ ਸਥਿਤੀ ਵਾਪਰਦੀ ਹੈ ਤਾਂ ਕਿਸ ਤਰ੍ਹਾਂ ਉਹਨਾਂ ਨੂੰ ਨਜਿੱਠੀਏ।
ਅੱਗ ਨੂੰ
ਫਾਇਰ ਬ੍ਰਿਗੇਡ ਦੀਆਂ ਟੀਮਾਂ ਆਪਣਾ ਕੰਮ ਕਰਦੀਆਂ ਪਈਆਂ ਨੇ। ਫਾਇਰ ਬ੍ਰਿਗੇਡ ਦੇ ਨਾਲ ਨਾਲ ਐਂਬੂਲੈਂਸਾਂ ਵੀ ਕਿਸ ਤਰ੍ਹਾਂ ਮੌਕੇ ਤੇ ਹਾਜ਼ਰ ਹੋ ਜਾਂਦੀਆਂ ਹਨ, ਉਹ ਵੀ ਸਭ ਦੱਸਿਆ ਜਾ ਰਿਹਾ ਹੈ। ਔਰ ਵੋਲੰਟੀਅਰ ਵੀ ਜੋ ਮੌਕੇ ਦੇ ਉੱਤੇ ਪਹੁੰਚ ਜਾਂਦੇ ਹਨ ਤੇ ਦੋ ਦੋ ਚਾਰ ਚਾਰ ਦੀਆਂ ਟੀਮਾਂ ਬਣਾ ਕੇ ਕਿਸ ਤਰ੍ਹਾਂ ਉਹਨਾਂ ਨੂੰ ਉਠਾ ਕੇ ਲਿਆ ਜਾਣਾ ਹੈ ਔਰ ਜੋ ਮੁੱਢਲੀ ਜੋ ਉਹਨਾਂ ਦੀ ਫਸਟ ਏਡ ਹੈ।
ਮੈਡਮ, ਮੈਡਮ, ਪਿੱਛੇ ਆ ਜਾਓ।
ਓ ਯਾਰ, ਪਿੱਛੇ ਆਇਆ ਵੀਰ। ਹੈਲੋ।
ਪਿੱਛੇ ਆ ਜਾਓ।
ਦੱਸਿਆ ਜਾ ਰਿਹਾ ਹੈ। ਕਦੀ ਵੀ ਕਦੀ ਇਹੋ ਜਿਹੀ ਕੋਈ ਸਥਿਤੀ ਪੈਦਾ ਹੁੰਦੀ ਹੈ, ਹਰ ਵਾਸੀ ਦਾ ਜੋ ਤਜਰਬਾ ਹੈ, ਉਹ ਸਾਹਮਣੇ ਨਜ਼ਰ ਆਉਂਦਾ ਹੈ ਕਿ ਹਰ ਇੱਕ ਦੂਜੇ ਇੱਕ ਦਿਖਾਉਂਦਾ ਹੈ ਕਿ ਆਪਣੇ ਲੋਕਾਂ ਨੂੰ ਕਿਸ ਤਰ੍ਹਾਂ ਬਚਾਉਣਾ ਹੈ, ਉਹ ਸਭ।
ਐਂਬੂਲੈਂਸ ਦੀਆਂ ਗੱਡੀਆਂ ਵੀ ਇੱਥੇ ਪਹੁੰਚ ਗਈਆਂ ਨੇ।
Sir, sir, sir.
ਬੱਚੇ ਦੇ ਦੂਜਿਆਂ ਨੂੰ ਵੀ ਬਚਾਓ।
ਸਾਰੇ ਅਸੀਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਪੂਰੇ ਭਾਰਤ ਦੇ ਵਿੱਚ ਕੇਂਦਰ ਸਰਕਾਰ, ਭਾਰਤ ਸਰਕਾਰ ਦੇ ਵੱਲੋਂ ਉਸ ਤੋਂ ਬਾਅਦ
ਦੀ ਆਵਾਜ਼ ਨਾ ਦਿੱਤੀ। ਸੜਕ ਤੇ ਚਲਦੇ ਫਿਰਦੇ ਲੋਕ ਜ਼ਖਮੀ ਹੋਏ। ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਨਕਲੀ ਸਾਹ ਦੇ ਕੇ ਜਿਹੜੀ ਉਹਨਾਂ ਦੀ ਜਾਨ ਬਚਾਉਣ ਦੀ ਪ੍ਰਕਿਰਿਆ ਹੈ, ਕਿਸ ਤਰ੍ਹਾਂ ਦੇ ਨਾਲ ਪੂਰੀ ਕੀਤੀ ਜਾ ਰਹੀ ਹੈ।
ਸਾਈਡ ਤੇ ਹੋ, ਸਾਈਡ ਤੇ।
ਦਰੀ ਫੜੋ, ਦਰੀ ਫੜੋ, ਦਰੀ ਵਿਛਾਓ, ਦਰੀ ਵਿਛਾਓ, ਦਰੀ ਵਿਛਾਓ। ਇਹਨਾਂ ਕੋ ਛੱਡ ਦੋ ਵਿੱਚੋਂ, ਵਿੱਚੋਂ ਛੱਡ ਦੋ ਯਾਰ। ਛੱਡ ਦੋ ਇਹਨਾਂ ਕੋ, ਛੱਡ ਦੋ ਯਾਰ ਵਿੱਚੋਂ।
ਕਹਿਣਾ ਚਾਹੁੰਦੇ ਸਰ?
ਮੈਂ ਮਨਪ੍ਰੀਤ ਸਿੰਘ ਰੰਧਾਵਾ, District Commander Punjab Home Guard and Civil Defence Amritsar, ਜੋ ਕਿ ਮਾਨਯੋਗ DGP Shri Sanjeev Kalra, Director Civil Defence ਅਤੇ ਸਰਦਾਰ ਹਰਮਨਜੀਤ ਸਿੰਘ, DCG, Deputy Commandant General Home Guard and Deputy Director Civil Defence, ਉਹਨਾਂ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਸੀ ਸਾਹਿਬ ਦੇ ਹੁਕਮਾਂ ਦੇ ਨਾਲ ਇਹ ਅੱਜ ਦੀ ਮੌਕ ਡਰਿੱਲ ਜਿਹੜੀ ਆ, ਆਪਰੇਸ਼ਨ ਸ਼ੀਲਡ ਵਜੋਂ ਇਹਦਾ ਅਭਿਆਸ ਅੱਜ ਕੀਤਾ ਜਾ ਰਿਹਾ ਹੈ, ਜੋ ਕਿ ਇਸ ਤੋਂ ਪਹਿਲਾਂ ਭਾਰਤ ਪਾਕਿਸਤਾਨ ਦੇ ਤਣਾਅ ਨੂੰ ਮੁੱਖ ਰੱਖਦਿਆਂ ਹੋਇਆਂ 7 ਮਈ ਨੂੰ ਆਪਰੇਸ਼ਨ ਸਿੰਦੂਰ ਦੇ ਅਧੀਨ ਕੀਤੀ ਗਈ ਸੀ। ਹੁਣ ਇਸ ਨੂੰ ਇੱਕ ਕਵਚ ਦੀ ਤਰ੍ਹਾਂ ਵੇਖਦਿਆਂ ਹੋਇਆਂ ਲੋਕਾਂ ਵਿੱਚ ਪੈਨਿਕ ਨਾ ਜਾਵੇ, ਲੋਕਾਂ ਨੂੰ ਇੱਕ ਕੁਦਰਤੀ ਆਫਤ ਤਣਾਅ ਦੇ ਦੌਰਾਨ ਜੇ ਕੋਈ ਹਵਾਈ ਹਮਲਾ ਹੋ ਜਾਂਦਾ ਹੈ ਤਾਂ ਉਸ ਤੋਂ ਬਚਾਅ ਦੇ ਤਰੀਕੇ ਕਿਸ ਤਰ੍ਹਾਂ ਕੀਤੇ ਜਾਣੇ ਨੇ, ਉਸ ਨੂੰ ਦੇਖਦਿਆਂ ਹੋਇਆਂ ਹੀ ਇਹ ਜਿਹੜੀ ਅੱਜ ਦੀ ਆਪਰੇਸ਼ਨ ਸ਼ੀਲਡ ਦੇ ਅਧੀਨ ਅੱਜ ਦੀ ਐਕਸਰਸਾਈਜ਼ ਕੀਤੀ ਜਾ ਰਹੀ ਹੈ।
ਕਿੰਨੇ ਤੋਂ ਕਿੰਨੇ ਵਜੇ ਦਾ ਟਾਈਮ ਹੈ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹ 6 ਵਜੇ ਮੌਕ ਡਰਿੱਲ ਕੀਤੀ ਜਾ ਰਹੀ ਹੈ ਜੀ, ਜਿਸ ਵਿੱਚ ਸਿਵਲ ਡਿਫੈਂਸ ਔਰ ਹੋਮਗਾਰਡ ਦੀਆਂ ਟੀਮਾਂ ਭਾਗ ਲੈ ਰਹੀਆਂ ਨੇ। ਇਹਨਾਂ ਤੋਂ ਇਲਾਵਾ ਬਲੈਕ ਆਊਟ ਜਿਹੜਾ ਆ, ਉਹ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਆਪ ਦੇ ਮਾਧਿਅਮ ਰਾਹੀਂ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਰਾਤ ਨੂੰ 8 ਵਜੇ ਤੋਂ ਲੈ ਕੇ 8:30 ਵਜੇ ਤੱਕ ਲਾਈਟਾਂ ਬਿਲਕੁਲ ਬੰਦ ਕੀਤੀਆਂ ਜਾਣ।
ਔਰ
ਹਾਂਜੀ, ਹਾਂਜੀ।
ਸਰ, ਪੈਨਿਕ ਹੈ ਲੋਕਾਂ ਦੇ ਵਿੱਚ, ਕੀ ਕਹਿਣਾ ਚਾਹੋਗੇ? ਲੋਕ ਡਰ ਦੇ ਮਾਹੌਲ 'ਚ ਕਿ ਦੁਬਾਰਾ ਮੌਕ ਡਰਿੱਲ ਹੋ ਰਹੀ ਹੈ, ਦੁਬਾਰਾ ਬਲੈਕ ਆਊਟ ਹੋ
ਨਹੀਂ, ਕੋਈ ਇਸ ਤਰ੍ਹਾਂ ਦਾ ਕੋਈ ਨਹੀਂ ਆ। ਇਹ ਸਿਰਫ ਇੱਕ ਲੋਕਾਂ ਨੂੰ ਬਚਾਅ ਦੇ ਤਰੀਕੇ ਦੱਸਣ ਲਈ ਹੀ ਇੱਕ ਮੌਕ ਡਰਿੱਲ ਇੱਕ ਹਿੱਸਾ ਆ, ਪਾਰਟ ਹੈ ਲਾਈਫ ਦਾ, ਕਿ ਸਾਡੀ ਜੇ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹਦੇ ਵਿੱਚ ਆਪਾਂ ਤਿਆਰੀ ਕਰਕੇ ਰੱਖੀਏ ਵੀ ਆਪਾਂ ਕਿਸ ਤਰ੍ਹਾਂ ਦੀ ਤਿਆਰੀ ਹੈ ਸਾਡੀ।
ਠੀਕ ਹੈ।
ਲੋਕਾਂ ਨੂੰ ਵੀ ਸਹਿਯੋਗ ਦੇਣ ਲਈ, ਕਿਉਂਕਿ ਕਈ ਲੋਕ ਲਾਈਟ ਬੰਦ ਨਹੀਂ ਕਰਦੇ ਜਿਵੇਂ ਤੁਹਾਡੇ
ਹਾਂ, ਮੇਰੀ ਉਹਨਾਂ ਲੋਕਾਂ ਨੂੰ ਮੈਂ ਆਹਨਾ ਵੀ ਪ੍ਰਸ਼ਾਸਨ ਦੇ ਨਾਲ ਨਾਲ ਆਮ ਲੋਕਾਂ ਦੀ ਬਿਲਕੁਲ ਇਹਦੇ ਵਿੱਚ ਸਹਿਯੋਗ ਦੇਣ ਦੀ ਲੋੜ ਹੈ, ਕਿਉਂਕਿ ਪ੍ਰਸ਼ਾਸਨ ਨੇ ਆਪਣਾ ਪੂਰਾ ਜ਼ੋਰ ਲਾਇਆ ਅੱਡੀ ਪੰਜੇ ਦਾ ਔਰ ਪੂਰੀ ਅੱਛੇ ਤਰੀਕੇ ਨਾਲ ਮਾਨਯੋਗ ਡੀਸੀ ਸਾਹਿਬ, ਏਡੀਸੀ ਸਾਹਿਬ ਜਿਹੜੇ ਲੱਗੇ ਹੋਏ ਨੇ, ਉਹਨਾਂ ਦੀ ਰਹਿਨੁਮਾਈ 'ਚ ਕੰਮ ਚੱਲ ਰਿਹਾ ਆ। ਔਰ ਮੇਰੀ ਲੋਕਾਂ ਨੂੰ ਫਿਰ ਦੁਬਾਰਾ ਅਪੀਲ ਹੈ ਕਿ ਜੋ
ਮੇਰਾ ਨਾਂ ਜੀ ਕੈਪਟਨ ਵਿਜੇ ਸ਼ਰਮਾ।
सर, कितने साल हो गए आपको ये काम करते?
ਦੇਖੋ ਬੇਟਾ ਜੀ, 28-30 ਸਾਲ ਤੇ ਆਪਾਂ ਦੇਸ਼ ਦੀ ਸੁਰੱਖਿਆ ਕਰਦੇ ਆਏ ਆ ਫੌਜ ਵਿੱਚ। ਹੁਣ ਰਿਟਾਇਰ ਹੋ ਕੇ ਇੱਥੇ ਆਏ ਆ ਤੇ ਇੱਥੇ ਪ੍ਰਸ਼ਾਸਨ ਦੇ ਨਾਲ ਵੀ ਸਾਨੂੰ ਚੱਲਣਾ ਪੈਣਾ ਵਾ, ਕਿਉਂਕਿ ਜੇ ਆਪਾਂ ਬਾਕੀ ਜ਼ਿੰਦਗੀ ਕੱਟਣੀ ਆ ਤੇ ਜੋ ਹਾਲਾਤ ਚੱਲਦੇ ਪਏ ਨੇ ਸਾਡੇ ਦੇਸ਼ ਦੇ, ਸਾਡੇ ਗੁਆਂਢੀ ਮੁਲਕਾਂ ਦੇ, ਇਹਨੂੰ ਦੇਖਦਿਆਂ ਹੋਇਆਂ ਹਰੇਕ ਬੰਦੇ ਨੂੰ, ਨਾ ਕਿ ਇਕੱਲੇ ਕੈਪਟਨ ਨੂੰ, ਨਾ ਕਿ ਇਕੱਲੇ ਕਿਸੇ ਹੋਰ ਨੂੰ, ਹਰੇਕ ਨੂੰ, ਤੁਹਾਨੂੰ ਵੀ ਹਰ ਚੀਜ਼ ਵਾਸਤੇ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਵਾ।
ਜਿਸ ਤਰ੍ਹਾਂ ਸਰ ਤਿਆਰੀ ਦੀ ਗੱਲ ਕਰੀਏ, ਮੌਕ ਡਰਿੱਲ ਚੱਲ ਰਿਹਾ ਹੈ, ਮੌਕ ਡਰਿੱਲ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਤਿਆਰੀ ਕਰਵਾਈ?
ਦੇਖੋ ਜੀ, ਤੁਹਾਨੂੰ ਹਰ ਚੀਜ਼ ਤੋਂ ਅਸੀਂ ਜਾਣੂ ਕਰਵਾਤਾ ਅੱਜ। ਜੇ ਕਿਸੇ ਬੰਦੇ ਨਾਲ ਕੋਈ ਬੰਬ ਫਟਦਾ ਵਾ, ਉਹਦੀ ਕਿੱਥੇ ਕਿੱਥੇ ਇੰਜਰੀ ਹੁੰਦੀ ਆ, ਕਿਵੇਂ ਕਿਵੇਂ ਉਹਨੂੰ ਲੈ ਕੇ ਜਾਣਾ ਵਾ, ਕੀ ਕੀ ਸਾਡੀ ਡਿਊਟੀਆਂ ਬਣਦੀਆਂ ਵਾ, ਪੁਲਿਸ ਵਾਲੇ ਕੀ ਡਿਊਟੀ ਆ, ਹੋਮ ਗਾਰਡ ਦੀ ਕੀ ਡਿਊਟੀ ਆ, ਸਿਵਲ ਡਿਫੈਂਸ ਦੀ ਕੀ ਡਿਊਟੀ ਆ ਤੇ ਤੁਹਾਡੇ ਨਾਗਰਿਕਾਂ ਦੀ ਕੀ ਡਿਊਟੀ ਆ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਕੋਈ ਲੜਾਈ ਜਿੱਤ ਸਕਦੇ ਹਾਂ। ਤੁਹਾਡੇ ਵੇਖਿਆ ਲੇਟੈਸਟ ਮਤਲਬ ਇੱਕ ਮਹੀਨਾ ਪਹਿਲਾਂ ਮੋਦੀ ਜੀ ਨੇ ਜੋ ਸ਼ੁਰੂ ਕੀਤਾ ਸੀ, ਘਰ ਬੈਠੇ ਅਸੀਂ ਉਹ ਬੰਦੇ ਨੂੰ ਘਰੇ ਮਾਰ ਕੇ ਆਏ ਆ। ਐਦਾਂ ਦੀ ਤੁਹਾਡੇ 'ਚ ਸ਼ਮਤਾ ਹੋਣੀ ਚਾਹੀਦੀ ਆ, ਤਾਂ ਅਸੀਂ ਆਪਣਾ ਦੇਸ਼ ਬਚਾ ਸਕਦੇ ਆ।
ਸਰ, ਜਿਸ ਤਰ੍ਹਾਂ ਮੌਕ ਡਰਿੱਲ ਦੀ ਪ੍ਰੈਕਟਿਸ ਹੈ, ਇਹ ਪ੍ਰੈਕਟਿਸ ਕਿੰਨੇ ਦਿਨ ਚੱਲੇਗੀ ਜਾਂ ਸਿਰਫ ਅੱਜ ਦੇ ਦਿਨ ਹੀ?
ਦੇਖੋ, ਇਹ ਤੇ ਪ੍ਰਸ਼ਾਸਨ ਤੇ ਡਿਪੈਂਡ ਕਰਦਾ ਵਾ ਬੇਸਿਕਲੀ। ਬਾਕੀ ਮੇਰੀ ਇੱਛਾ ਇਹ ਵਾ ਕਿ ਹਰ ਇੱਕ ਇਲਾਕੇ ਵਿੱਚ, ਹਰ ਇੱਕ ਸੁਸਾਇਟੀ ਨੂੰ ਲਗਭਗ ਮਹੀਨੇ 'ਚ ਇੱਕ ਵਾਰੀ ਇਦਾਂ ਦੀ ਪ੍ਰੈਕਟਿਸ ਕਰਨੀ ਚਾਹੀਦੀ ਆ, ਜੋ ਸਾਡੇ ਗੁਆਂਢੀ ਮੁਲਕਾਂ ਦੇ ਹਾਲਾਤ ਚੱਲਦੇ ਪਏ ਨੇ।
ਆਉਣ ਵਾਲੇ ਸਮੇਂ ਦੇ ਮੁਕਾਬਲੇ ਵਾਸਤੇ ਤਿਆਰ ਰਹਿਣ ਵਾਸਤੇ ਤੁਸੀਂ ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਾਂਗਾ ਜੀ, ਹਰ ਸਮੇਂ ਤੁਹਾਨੂੰ ਤਿਆਰ ਰਹਿਣਾ ਚਾਹੀਦਾ ਵਾ, ਖਾਸ ਕਰਕੇ ਜਿਸ ਵਕਤ ਦੇ ਵਿੱਚ ਸਾਡਾ ਗੁਆਂਢੀ ਮੁਲਕ ਪਾਕਿਸਤਾਨ ਆ। ਇਹ ਯਾਦ ਰੱਖੋ, ਸਾਨੂੰ ਕਿੰਨੇ 76 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਅੱਜ ਵੀ ਆਪਾਂ ਉੱਥੇ ਖੜੇ ਆ, ਉਹ ਲੜਾਈਆਂ ਲੜਦੇ ਪਏ ਆ ਜੰਮੂ ਕਸ਼ਮੀਰ ਦੀ। ਤੁਸੀਂ ਤੇ ਬੇਟੇ ਘਰ ਰਹਿੰਦੇ ਹੋ, ਮੈਂ ਫੌਜ 'ਚ ਰਹਿ ਕੇ ਆਇਆ ਵਾਂ ਸ਼੍ਰੀਨਗਰ, ਮੈਂ ਕਾਰਗਿਲ ਲੜਿਆ ਵਾ, ਠੀਕ ਹੈ, ਜੋ ਸਾਡੇ ਨਾਲ ਵਾਪਰਿਆ, ਉਹ ਲੜਾਈਆਂ ਚੱਲਦੀਆਂ ਪਈਆਂ ਵਾ। ਇੱਕ ਵਾਰੀ ਤਕੜੇ ਹੋ ਕੇ ਇਹਨੂੰ ਸਾਨੂੰ ਮੂੰਹ ਦੀ ਮਾਰਨੀ ਪੈਣੀ ਆ, ਤਾਂ ਤੁਸੀਂ ਸੁਖੀ ਰਹਿ ਸਕਦੇ ਹੋ। ਬਾਕੀ ਲੜਾਈਆਂ ਏਦਾਂ ਚਲੀ ਜਾਣੀਆਂ ਵਾ ਜੇ ਕੁਛ ਨਾ ਕਰੋਗੇ। ਇਹ ਸਾਰਿਆਂ ਨਾਲ ਮਿਲ ਕੇ ਕੰਮ ਚੱਲਣਾ ਵਾ। ਸਰਕਾਰ ਦੀ ਡਿਊਟੀ ਬਣਦੀ ਆ, ਪ੍ਰਸ਼ਾਸਨ ਦੀ ਡਿਊਟੀ ਬਣਦੀ ਆ ਤੇ ਸਾਡੇ ਸ਼ਹਿਰੀਆਂ ਦੀ ਡਿਊਟੀ ਬਣਦੀ ਆ ਕਿ ਤਕੜੇ ਹੋ ਕੇ ਆਪਾਂ ਇਹ ਲੜਾਈ ਲੜੀਏ ਜੀ। ਕੈਪਟਨ ਵਿਜੇ ਸ਼ਰਮਾ।